ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਸ਼ੂਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਸ਼ੁਰਾ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਇੱਕ ਵੈੜ ਤੇ ਇੱਕ ਹੀ ਝੋਟੀ ਆ। ਦੋਵੇਂ ਪਸ਼ੂ ਬਿਲਕੁਲ ਸੂਏ ਸਵਾਏ ਦਿਖਾਵਾਂਗੇ।
ਆ ਜਾਓ।
ਤੇ ਆਪਾਂ ਪਹੁੰਚੇ ਆ ਵੀਰ ਜੁਗਰਾਜ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਵਧੀਆ ਹੀ ਚਾਹੀਦਾ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਆਪਣਾ ਜੁਗਰਾਜ ਸਿੰਘ, ਪਿੰਡ ਸ਼ੂਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ 8288868658।
ਠੀਕ ਆ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਵੈੜ ਸੂਈ ਜੇ, ਪਰਸੋਂ ਦੀ ਸੂਈ ਆ।
ਅੱਛਾ ਜੀ। ਠੀਕ ਆ ਜੀ।
20 ਤੋਂ 22 ਲੀਟਰ ਇਹਦੇ ਵਿੱਚ ਬੋਲਾ ਤਿਆਰ ਜੇ। ਠੰਡਾ।
ਠੀਕ ਆ, ਠੀਕ ਆ ਜੀ। ਜੇ ਜਵਾਕ ਹੀ ਆ ਗਿਆ ਜੀ?
ਜਵਾਕ ਪਿੱਛੇ ਵੱਛੀ ਹੈ, ਬਹੁਤ ਹੋਈ ਆ।
ਠੀਕ ਆ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਤੇ 20 ਤੋਂ 22 ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਹੈ। ਬਾਕੀ ਖੋਲ ਕੇ ਵਿਖਾਉਂਦੇ ਆ। ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ, ਐਨ ਫਾਰਮ ਵਾਲੀ ਵਹਿੜ ਆ। ਬਾਈ ਕਿੰਨਾ ਕੁ ਭਰੂਗੀ ਇਹ?
ਦੁੱਧ ਭਰ ਜੂ ਵੀਰ ਜੀ 30 ਤੋਂ 35 ਲੀਟਰ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 30 ਤੋਂ 35 ਲੀਟਰ ਜਿਹੜਾ ਦੁੱਧ ਭਰੂਗੀ ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਟਾਈਮ
ਤੇ ਲਾਗੇ ਤੋਂ ਜ਼ਰੂਰ ਚੈੱਕ ਕਰਨੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਕਰੋ ਜੀ ਚੈੱਕ, ਐਨ ਪੰਡਾਂ ਹੀ ਪਾਈਆਂ ਪਈਆਂ ਕਰਮ ਵਾਲੀ ਨੇ। ਤੇ ਇੱਧਰਲੀ ਸਾਈਡ ਤੋਂ ਵੀ ਜ਼ਰੂਰ, ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਇਹਦਾ ਜਵਾਕ ਵੀ ਤੁਹਾਨੂੰ ਦਿਖਾ ਦਈਏ।
ਆ ਜਾਓ। ਠਾ ਦਿਓ ਮਾੜਾ ਜਿਹਾ ਪਾਪਾ ਜੀ।
ਲਓ ਜੀ, ਆਹ ਆ ਗਿਆ ਜੀ ਫੀਮੇਲ ਕਾਫ। ਚਲੋ ਚੰਗੇ ਸੀਮਨ ਦਾ ਵੀ ਪਿੱਛੇ।
ਗਿੱਲਾ ਨੜ।
ਠੀਕ ਹੈ ਜੀ। ਇਹ ਬਾਈ ਪਤਾ ਕਿਹੜੇ ਸੀਮਨ ਦੀ ਵੱਛੀ ਪਿੱਛੇ?
ਨਹੀਂ ਜੀ, ਆਪਾਂ ਨੂੰ ਵੀਰ ਜੀ
ਠੀਕ ਹੈ, ਠੀਕ ਹੈ ਜੀ। ਲਓ ਜੀ, ਕਿਸੇ ਵੀਰ ਭਰਾ ਨੇ ਚਲੋ ਚੰਗਾ ਸੀਮਨ ਹੀ ਭਰਾਇਆ ਵਾ, ਕੋਈ ਸਾਂਭ ਕਰ ਲੂ ਤੇ ਗਾਂ ਇਹ ਵੀ ਚੰਗੀ ਬਰੀਡ ਦੇ ਵਿੱਚ ਆ ਗਈ ਆ। ਤੇ ਬਾਈ ਜੀ, ਇਹਦਾ ਮੁੱਲ ਫਿਰ ਕੀ ਕਰਨਾ ਜੇ?
ਮੁੱਲ ਤੇ ਮਾਰਕੀਟ ਦੇ ਹਿਸਾਬ ਨਾਲ ਵੇਖ ਲਓ ਕਿੰਨੇ ਦੀ ਆ।
ਹਾਂਜੀ।
ਦੇ ਦਈਏ ਇੱਕ ਵੀਹ ਦੀ?
ਇੱਕ ਵੀਹ ਦੀ। ਚਲੋ ਵੀਡੀਓ ਆਪਣੀ ਜਾਇਜ਼ ਕਰ ਦਈਏ।
ਦੱਸ ਦਿਓ ਤੁਸੀਂ ਜਿੰਨੇ ਚੰਗੇ ਲੱਗਦੀ ਹੈ।
ਕਰ ਦਈਏ ਜਾਇਜ਼ ਜਿਹਾ, ਬਿਲਕੁਲ ਹਾਂ ਨਾਲ ਹੀ।
ਇੱਕ ਦਸ ਦੀ ਬੈਠ ਦੇ ਦਈਏ, ਦੁੱਧ ਭਰ ਜੂਗੀ 35 ਲੀਟਰ ਦੁੱਧ ਭਰ ਜੂ।
ਕਰ ਦਈਏ ਅੰਦਰ 10 ਤੋਂ। ਹਾਂ, 10 ਤੋਂ ਅੰਦਰ ਕਰ ਦਈਏ।
ਤੁਸੀਂ ਕਰ ਦਿਓ।
ਲਾ ਦੇ ਪੰਜ ਉਦਲਾ।
ਇੱਕ ਪੰਜ ਦੀ ਜਾਂਦੀ ਯਾਰ।
ਚਲੋ ਕਹਿੰਦੇ ਨੇ ਇੱਕ ਪੰਜ ਦੀ ਦੇ ਦਿੰਦੇ ਜੈਸ ਨੂੰ।
ਲਓ ਜੀ, ਪਹਿਲੀ ਵੀਡੀਓ ਬਾਈ ਹੋਣਾਂ ਦੀ ਤੇ ਬਾਈ ਨੇ ਵੀ ਖੁੱਲਾ ਮਾਨਤਾਨ ਕਰਤਾ ਵਾ।
ਤੇ 35 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ ਦਾ, ਜੇ ਸੂਈ ਨੂੰ ਸਿਰਫ 2 ਜਾਂ 3 ਦਿਨ ਹੋਏ ਆ ਤੇ 22 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਤਿਆਰ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਬਰੀਡ ਦੇ ਵਿੱਚ ਆ ਗਈ ਆ।
ਬਹੁਤ ਤਗੜੀ ਚੱਡਾ ਤੋੜ ਦੀ। ਹਾਂਜੀ।
ਤੇ ਆਜੋ ਦੂਜੇ ਨੰਬਰ ਤੇ। ਬਾਈ ਇਹ ਝੋਟੀ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਜੇ?
ਇਹ ਝੋਟੀ ਪਹਿਲਾ ਸੂਆ ਸੂਈ ਜੀ ਵੀਰ।
ਅੱਛਾ ਜੀ, ਠੀਕ।
ਹਾਂਜੀ, ਹਰਿਆਣੇ ਤੋਂ ਆਂਦੀ ਸੀ ਤੇ ਬੱਚਾ ਗਿਆ ਜਿਹਦਾ ਮਰ ਹੈ।
ਅੱਛਾ ਜੀ, ਦੰਦਾਂ ਜਾਂ ਜੇ ਕਿ ਜਾਂ?
ਨਹੀਂ, ਦੰਦੋ ਜਵਾਨ ਜੀ।
ਠੀਕ ਹੈ ਜੀ।
ਹਾਂਜੀ, ਤੇ ਦੁੱਧ 10 ਲੀਟਰ ਠੰਡਾ ਹੋਊਗਾ ਤੇ ਕੋਈ ਔਲ ਨਹੀਂ, ਕੋਈ ਨਹੀਂ, ਜਿੱਦਾਂ ਮਰਜ਼ੀ ਇਹਨੂੰ ਬਹਿ ਜਾਓ, ਜਿੱਦਾਂ ਮਰਜ਼ੀ।
ਲਓ ਜੀ, ਪਹਿਲਾ ਸੂਆ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ।
ਹਾਂ, ਕੋਈ ਚੱਕਰ ਨਹੀਂ।
ਨਾ, ਰਹਿਣ ਦੋ, ਕੋਈ ਨਹੀਂ, ਕੋਈ ਨਹੀਂ।
ਇਹ ਬਾਈ ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 15 ਤੋਂ 20 ਦਿਨ ਹੋ ਗਏ ਵੀਰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 15 ਤੋਂ 20 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਅੱਖਾਂ ਵਾਲਾ ਆ ਗਿਆ ਜੇ ਚੱਡਾ ਪਿੱਛੇ ਤੇ ਪਿਓਰ ਜੈਡ ਬਲੈਕ ਮੋਹਰਾ ਨਸਲ ਦੇ ਵਿੱਚ ਝੋਟੀ ਆ ਗਈ ਆ ਜੀ। ਕੱਦ ਕਾਠ ਵੀ ਚਲੋ ਚੰਗਾ ਆ ਗਿਆ ਤੇ ਪਿੱਠ ਪੂੜਾ ਵੀ ਚੰਗਾ ਵਾ। ਤੇ 10 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਤੇ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਬਾਕੀ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਐਨ ਰਿੰਗ ਸਿੰਗ ਲੱਗਾ ਪਿਆ ਉਹ ਵੀ। ਫੇਸ ਕੁਆਲਿਟੀ ਆਪਾਂ ਲਾਗੇ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਪਿਓਰ ਜੈਡ ਬਲੈਕ ਆ ਗਈ ਜੀ ਤੇ ਰਿੰਗ ਸਿੰਗ ਲੱਗਾ ਪਿਆ ਵਾ। ਤੇ ਜਵਾਕ ਬਾਈ ਇਹਦਾ ਮਰ ਗਿਆ ਫਿਰ?
ਜਵਾਕ ਮਰ ਗਿਆ।
ਠੀਕ ਹੈ, ਠੀਕ ਹੈ। ਲਓ ਜੀ ਜਵਾਕ।
ਪੂਛੀ ਬਣਾਈ ਤੇ ਉਹ ਇੱਥੋਂ ਜਾਨਵਰ ਕੋਈ ਲੈ ਗਿਆ ਚੁੱਕ ਕੇ।
ਅੱਛਾ ਜੀ, ਤੇ ਮਿਲਦੀ ਕਿਵੇਂ ਪਹਾੜੇ ਤੇ?
ਹਾਂਜੀ ਹਾਂਜੀ। ਮਿਲਦੀ ਇੱਦਾਂ ਹੀ ਛੱਡਦੀ ਬਸ।
ਠੀਕ ਹੈ, ਠੀਕ ਹੈ। ਲਓ ਜੀ, ਐਂ ਆ ਥਾਪੀ ਤੇ ਮਿਲ ਪੈਂਦੀ ਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਕਰਨਾ?
ਮੁੱਲ ਵੇਖ ਲਓ ਮਾਰਕੀਟ ਦੇ ਹਿਸਾਬ ਨਾਲ ਜੋ ਹੈਗਾ ਜੇ।
ਚਲੋ ਹੁਣ ਜਵਾਕ ਮਰ ਗਿਆ ਵਾ, ਹੁਣ ਚਲੋ
ਮੇਰਾ ਨਾ ਦੇ ਦਈਏ ਲੱਖ ਦੀ,
ਨਹੀਂ ਕਰੀਏ ਜਾਇਜ਼ ਜਿਹਾ ਇਹਦਾ ਵੀ।
ਤੁਸੀਂ ਵੇਖ ਲਓ।
ਇਹ ਵੀ ਹਾਂ ਨਾ ਹੀ ਦੱਸ ਦਿਓ ਵੀ ਜਿੱਥੇ ਕਿ ਛੱਡਣੀ ਆਪਾਂ।
90 ਦੀ ਵੀ, ਉਹ ਛੋੜ ਛੱਪਾ ਹੀ ਹੋਊਗਾ 1500 ਦਾ।
ਠੀਕ ਹੈ, ਠੀਕ ਹੈ। ਲਓ ਜੀ, 90,000 ਚ ਬਾਈ ਕਹਿੰਦਾ ਕਿ ਛੋਟ ਛੱਪਾ ਚਲੋ ਕਰ ਦਾਂਗੇ ਜ਼ਰੂਰ।
ਹਾਂ, ਕੋਈ ਮਾਨਤਾਨ
ਬਾਕੀ ਝੋਟੀ ਜਿਹੜੀ ਸਾਂਭਣ ਵਾਲੀ ਕੋਈ ਸਾਂਭ ਲੂਗਾ ਵੀਰ ਭਰਾ ਤੇ ਦੁੱਧ ਵੀ ਚਲੋ ਚੰਗਾ ਕੱਢੀ ਜਾਊਗੀ।
ਬਹੁਤ ਚੰਗੀ ਝੋਟੀ ਦਾ ਡਬਲ ਬਾਨੀ ਰੁਪਈਆਂ ਦੀ ਚੰਗੀ ਹੈ।
ਤੇ ਬਾਕੀ ਝੋਟੀ ਜਿਹੜੀ ਬਹੁਤ ਹੀ ਖਰੀ ਆ ਜੇ, ਪਹਿਲਾ ਸੂਆ, ਬਿਲਕੁਲ ਨਵੀਂ ਝੋਟੀ ਆ।
ਹੂੰ।
ਤੇ ਪਸ਼ੂ ਬਾਈ ਦੇ ਕੋਲ ਚਲੋ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।